ਰੌਣਕਾਂ ਗਰਾਉਂਡ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਅਸੀਂ ਅ, ਸਾਡੇ ਅਵਤਾਰ ਸਿੰਘ ਮਾਸਟਰ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਪਹਿਲਾਂ ਤਾਂ ਜਿਹੜੇ ਵੀ ਬੱਚੇ ਆ ਇਹਨਾਂ ਕੋਲ, ਇਹਨਾਂ ਦੀ ਮਿਹਨਤ ਦੇ ਨਾਲ ਜਿਹੜੇ ਬਹੁਤ ਜ਼ਿਆਦਾ ਜਿਹੜੇ ਬੱਚੇ ਆ, ਅਸੀਂ ਅ, ਜਿਹੜੇ ਆਪਣੇ ਲਾਗੇ ਨਾਲ ਨਾਲ ਪਿੰਡ ਲੱਗਦੇ ਜੀ, ਉਹਨਾਂ ਪਿੰਡਾਂ ਦੇ ਵਿੱਚੋਂ ਬੱਚੇ ਆ ਰਹੇ ਜੀ?
ਹਾਂ, ਲਗਭਗ ਸਾਡੇ ਕੋਲੇ ਜਿਹੜੇ ਨੇੜੇ ਪਿੰਡ ਨੇ, ਸੱਤ ਅੱਠ ਪਿੰਡਾਂ ਦੇ ਬੱਚੇ, ਜਿਵੇਂ ਡੇਨੂਆਣਾ ਹੋ ਗਿਆ, ਸਹਾਰਨਾ ਹੋ ਗਿਆ, ਟਾਹਲੀਆਂ ਦੇ ਬੱਚੇ ਆ ਰਹੇ ਨੇ, ਯਾਨੀ ਕਿ ਸਾਡੇ ਕੋਲੇ ਨਾਮਾਨੰਦੀ ਤੱਕ ਦੇ ਬੱਚੇ ਜਾਂ ਝੇਰਿਆਂ ਵਾਲੀ ਤੱਕ ਦੇ ਬੱਚੇ ਵੀ ਇਸ ਗਰਾਊਂਡ ਦੇ ਵਿੱਚ ਸਾਡੇ ਨਾਲ ਜੁੜੇ ਹੋਏ ਨੇ।
ਹਾਂਜੀ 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 ਹਾਂਜੀ
ਰੇਲ ਵਾਲਾ ਹੋ ਗਿਆ, ਲਖਮੀਰ ਵਾਲਾ ਹੋ ਗਿਆ, ਅਲੱਗ-ਅਲੱਗ ਕੁੜੀਆਂ ਜਿਹੜੀਆਂ ਮਿਲਟਰੀ ਦੇ ਵਿੱਚ ਜਾਂ ਪੁਲਿਸ ਦੀ ਭਰਤੀ ਦੇ ਬੱਚੇ ਸਾਡੇ ਕੋਲੇ।
ਹਾਂਜੀ ਹਾਂਜੀ ਅਸੀਂ ਪਹੁੰਚਾਂਗੇ ਪਿੰਡ Akkanwali, ਜ਼ਿਲ੍ਹਾ ਮਾਨਸਾ, ਸਕੂਲ ਦੇ ਗਰਾਊਂਡ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਗਰਾਊਂਡ ਦੀਆਂ ਰੌਣਕਾਂ, ਜਿਹੜੇ ਬੱਚੇ ਨੇ ਇੱਥੇ ਬਹੁਤ ਸੋਹਣੇ ਢੰਗ ਦੇ ਨਾਲ ਜਿਹੜੀ ਟ੍ਰੇਨਿੰਗ ਲੈ ਰਹੇ ਨੇ। ਛੋਟੇ ਛੋਟੇ ਬੱਚੇ ਪਹਿਲੀ ਵਾਲੀ ਕਲਾਸ ਤੋਂ ਲੈ ਕੇ ਇੱਥੋਂ ਸਟਾਰਟਿੰਗ ਹੁੰਦੇ ਨੇ। ਬੱਚੇ ਨੇ ਜਿਹੜੇ ਬਹੁਤ ਹੀ ਜ਼ਿਆਦਾ ਇੱਥੇ ਅ, ਤੁਸੀਂ ਦੇਖ ਸਕਦੇ ਹੋ ਖੁਸ਼ੀ ਦੇ ਵਿੱਚ ਭੱਜੇ ਭੱਜੇ ਫਿਰਦੇ ਨੇ, ਰੌਣਕਾਂ ਲਾ ਰੱਖੀਆਂ ਨੇ। ਤੁਸੀਂ ਦੇਖ ਸਕਦੇ ਹੋ ਕੋਈ ਜੰਪ ਦਾ, ਕੋਈ ਰਨਿੰਗ ਦਾ, ਅਲੱਗ-ਅਲੱਗ ਜਿਹੜੇ ਕੋਈ ਆਪਦੇ ਸਟੈਪ ਬਣਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਲ- ਤਸਵੀਰਾਂ। ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਇਸ ਸਕੂਲ ਦੇ ਗਰਾਊਂਡ ਦੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਦਿਖਾਉਂਦੇ ਹਾਂ, ਗਰਾਊਂਡ ਦੀਆਂ ਰੌਣਕਾਂ ਨੂੰ ਦਿਖਾਉਂਦੇ ਹਾਂ। ਤੇ ਹਾਂਜੀ, ਸਾਡੇ ਅਵਤਾਰ ਸਿੰਘ ਮਾਸਟਰ ਜੀ, ਤੇ ਅਵਤਾਰ ਸਿੰਘ ਸਾਡੇ ਇੱਥੇ ਬਹੁਤ ਸੋਹਣੇ ਢੰਗ ਦੇ ਨਾਲ ਮਾਸਟਰ ਜੀ ਤਿਆਰੀ ਕਰਵਾਉਂਦੇ ਨੇ, ਮਾਸਟਰ ਜੀ ਅਵਤਾਰ ਸਿੰਘ ਮਾਨ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਬੱਚਿਆਂ ਦੇ ਵਿੱਚ ਦਿਨ ਰਾਤ ਜਿਹੜੀ ਮਿਹਨਤ ਕਰ ਰਹੇ ਨੇ। ਤੇ ਬੱਚੇ ਇਹਨਾਂ ਕੋਲ ਫਿਲਹਾਲ ਜਦੋਂ ਇਹਨਾਂ ਨੇ ਸਟਾਰਟਿੰਗ ਕੀਤੀ ਸੀ ਅ, ਬਹੁਤ ਹੀ ਘੱਟ ਸੀਗੇ, ਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਰਾਹੀਂ, ਇਸ ਬਲੌਗ ਦੇ ਰਾਹੀਂ ਤੁਹਾਡੇ ਤੱਕ ਅਸੀਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ, ਬੱਚਿਆਂ ਦੀ ਜਿਹੜੀ ਟ੍ਰੇਨਿੰਗ ਆ ਉਹ ਚੱਲ ਰਹੀ ਆ, ਉਹ ਦਿਖਾ ਰਹੇ ਹਾਂ। ਤੇ ਇਧਰ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੀ ਜਿਹੜੀ ਅਲੱਗ-ਅਲੱਗ ਟ੍ਰੇਨਿੰਗ ਚੱਲ ਰਹੀ ਆ, ਕੋਈ ਸਟੈਪ ਦੀ, ਰਨਿੰਗ ਦੀ, ਤੇ ਔਰ ਜਿਵੇਂ ਇਧਰੋਂ ਪੰਜਾਬ ਪੁਲਿਸ ਦੀ ਤਿਆਰੀ ਕਰਾ ਰਹੇ ਨੇ ਹਮ ਜੰਪ ਦੀ ਅ, ਔਰ ਲੰਬੀ ਛਾਲ ਦੀ। ਤੇ ਆ ਦੇਖੋ, ਤੁਸੀਂ ਦੇਖ ਸਕਦੇ ਹੋ ਇਧਰੋਂ ਸਟੈਪ ਕਿਵੇਂ ਭਰਨਾ ਤੇ ਉਹ ਚੀਜ਼ ਹੈ ਜਿਹੜੀ ਸਿਖਾਈ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਰਾਹੀਂ, ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੁਹਾਨੂੰ ਅਸੀਂ ਸਾਰੇ ਗਰਾਊਂਡ ਦੇ ਜਿਹੜੇ ਕਰਵਾਉਣੇ ਆ ਦਰਸ਼ਨ। ਹਾਂਜੀ, ਤੁਸੀਂ ਦੇਖ ਸਕਦੇ ਹੋ ਬੱਚੇ ਨੇ, ਅ, ਜਿਵੇਂ ਇਹ ਬੱਚੇ ਨੇ ਜਿਹੜੇ ਇਹ ਟ੍ਰੇਨਿੰਗ ਜਿਹੜੀ ਨਾਲ ਦੇ ਰਹੇ ਨੇ, ਜਿਹੜੇ ਸਿੱਖੇ ਹੁੰਦੇ ਨੇ ਉਹ ਇੱਕ ਦੂਜੇ ਬੱਚੇ ਨੂੰ ਬੱਚਾ ਜਿਹੜਾ ਸਿਖਾ ਰਿਹਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਰਾਹੀਂ ਜਿਹੜੀ ਇੱਥੇ ਟ੍ਰੇਨਿੰਗ ਆ ਚੱਲ ਰਹੀ ਆ।
ਹਾਂਜੀ, ਜਿਹੜਾ ਬਹੁਤ ਸੋਹਣੇ ਢੰਗ ਦੇ ਨਾਲ ਜਿਹੜਾ ਇੱਥੇ ਸਿਖਾਇਆ ਜਾਂਦਾ। ਹਾਂਜੀ ਬਾਈ, ਇਹ ਅੱਜ ਅਸੀਂ ਚਲੋ ਅਸੀਂ ਗੱਲਬਾਤ ਕਰਦੇ ਹਾਂ ਇੱਕ ਥੋੜ੍ਹਾ ਜਿਹਾ, ਅਸੀਂ ਤੁਹਾਡੇ ਨਾਲ ਇੱਕ ਜਾਣਕਾਰੀ ਲੈਣਾ ਚਾਹੁੰਦੇ ਹਾਂ। ਜਿਹੜਾ ਇੱਕ ਆਹ ਲਾਏ ਹੋਏ ਨੇ ਸਟੈਂਡ ਜੀ, ਇਹਨਾਂ ਦਾ ਨਾਂ ਕੀ ਵੱਜਦਾ ਜੀ?
ਇਹਨੂੰ ਬਲੋਕਰ ਕਹਿੰਦੇ ਆ,
ਬਲੋਕਰ, ਸਟਾਰਟਿੰਗ ਬਲੋਕਰ। ਹਾਂਜੀ, ਜਿਹੜੇ ਸਟਾਰਟਿੰਗ ਬਲੋਕਰਾਂ 'ਤੇ ਜਿਹੜੀ ਤਿਆਰੀ ਕਰਵਾਈ ਜਾਂਦੀ ਆ, ਸਟੈਪ ਦੱਸੇ ਜਾਂਦੇ ਆ, ਤੁਸੀਂ ਦੇਖ ਸਕਦੇ ਹੋ। ਅਤੇ ਇਹ ਜਿਹੜੇ ਵੱਡੇ ਵੱਡੇ ਸਟੇਡੀਅਮਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ ਅਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਇਹ ਪਿੰਡ ਅੱਕਾਂ ਵਾਲੀ ਜ਼ਿਲ੍ਹਾ ਮਾਨਸਾ ਦੇ ਗਰਾਊਂਡ ਦੇ ਵਿੱਚ ਤੁਹਾਨੂੰ ਫਿਲਹਾਲ ਇਹ ਮਿਲਦੀਆਂ ਨੇ। ਅਤੇ ਦੇਖ ਸਕਦੇ ਹੋ ਤੁਸੀਂ ਬਲੋਕਰਾਂ ਦੇ ਉੱਪਰ ਜਿਹੜੀ ਇੱਕ ਰਨਿੰਗ ਦੇ ਲਈ ਸਟੈਪ ਦੱਸਿਆ ਜਾਂਦਾ ਵੀ ਕਿਸ ਤਰ੍ਹਾਂ ਤੁਸੀਂ ਭੱਜਣਾ ਗਾ ਅਤੇ ਕਿਸ ਤਰ੍ਹਾਂ ਤੁਸੀਂ ਰਨਿੰਗ ਕਰਨੀ ਆ। ਤੁਸੀਂ ਦੇਖ ਸਕਦੇ ਹੋ ਦੇਖ ਸਕਦੇ ਹੋ ਸਾਡੇ ਮਾਸਟਰ ਅਵਤਾਰ ਸਿੰਘ ਮਾਨ ਜੀ, ਇਹਨਾਂ ਨੇ ਬਹੁਤ ਜਿਹੜੀ ਮਿਹਨਤ ਕੀਤੀ ਹੋਈ ਹੈ ਇਹਨਾਂ ਦੇ ਬੱਚਿਆਂ 'ਤੇ। ਅਤੇ ਇੱਕ ਆਪਾਂ ਪੁੱਛਦੇ ਹਾਂ ਵੀ ਸ਼ੁਰੂ ਸ਼ੁਰੂ 'ਚ ਜਦੋਂ ਇਹਨਾਂ ਨੇ ਕੰਮ ਚਲਾਇਆ ਸੀਗਾ, ਗਰਾਊਂਡ ਵਿੱਚ ਬੱਚਿਆਂ ਦੇ ਜਿਹੜੀ ਤਿਆਰੀ ਕਰਾਉਣੀ ਸ਼ੁਰੂ ਕਰਾਈ ਸੀ। ਇੱਕ ਸਰ, ਜਦੋਂ ਤੁਸੀਂ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਤਿਆਰੀ ਕਰਵਾਉਣਾ ਸ਼ੁਰੂ ਕੀਤਾ ਸੀਗਾ ਜੀ, ਉਦੋਂ ਫਿਲਹਾਲ ਤੁਹਾਡੇ ਕੋਲ ਕਿੰਨੇ ਕੁ ਬੱਚੇ ਸੀਗੇ?
ਸਾਡੇ ਕੋਲ ਲਗਭਗ ਸਾਨੂੰ ਚਾਰ ਸਾਲ ਦਾ ਸਮਾਂ ਹੋ ਗਿਆ।
ਹਾਂ, ਜਦੋਂ ਪਹਿਲਾਂ ਸ਼ੁਰੂ 'ਚ ਤੁਸੀਂ ਹਾਂਜੀ ਹਾਂਜੀ,
ਸਟਾਰਟਿੰਗ ਦੇ ਵਿੱਚ ਜਦੋਂ ਮੈਂ ਇੱਥੇ ਪਹੁੰਚਿਆ, ਉਦੋਂ ਦੋ ਚਾਰ ਬੱਚੇ ਸਾਡੇ ਕੋਲੇ ਪਹੁੰਚਦੇ ਹੁੰਦੇ ਸੀ।
ਹਾਂਜੀ।
ਜਿਹੜਾ ਇਹ ਗਰਾਊਂਡ ਸੀਗਾ, ਇਹਦੇ ਵਿੱਚ ਲਗਭਗ ਬਹੁਤ ਵੱਡਾ ਵੱਡਾ ਕਾਂਗਰਸੀ ਘਾਹ ਸੀ।
ਹਾਂਜੀ, ਹਾਂਜੀ ਹਾਂਜੀ।
ਸਿਰਫ ਦੋ ਸੌ ਮੀਟਰ ਦਾ ਟਰੈਕ ਹੁੰਦਾ ਸੀ ਸਾਡਾ, ਇੱਕੋ ਲਾਈਨ ਚੱਲਦੀ ਹੁੰਦੀ ਸੀ।
ਹਾਂਜੀ। ਹਾਂਜੀ।
ਸਾਡੇ ਇੱਥੇ ਪਿੰਡ ਦੇ ਜਿਹੜੇ ਬੱਚੇ ਸੀ, ਮਿਲਟਰੀ ਵਾਲੇ ਬੱਚੇ, ਉਸ ਤੋਂ ਬਾਅਦ ਲਗਭਗ ਗਰਾਊਂਡ ਦੇ ਵਿੱਚ ਸੌ ਡੇਢ ਸੌ ਰੋਜ਼ਾਨਾ ਆਉਣ ਲੱਗ ਗਿਆ।
ਹਾਂਜੀ। ਮੰਨ ਲਓ ਅੱਜ ਵਾਹਿਗੁਰੂ ਨੇ ਅੱਜ ਮਿਹਰ ਕਰਤੀ ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਅੱਜ ਰੌਣਕਾਂ ਗਰਾਊਂਡ ਦੇ ਵਿੱਚ ਲੱਗੀਆਂ ਹੋਈਆਂ ਨੇ। ਅਤੇ ਅਸੀਂ ਸਾਡੇ ਅਵਤਾਰ ਸਿੰਘ ਮਾਸਟਰ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਪਹਿਲਾਂ ਤਾਂ ਜਿਹੜੇ ਵੀ ਬੱਚੇ ਆ ਇਹਨਾਂ ਕੋਲ, ਇਹਨਾਂ ਦੀ ਮਿਹਨਤ ਦੇ ਨਾਲ ਜਿਹੜੇ ਬਹੁਤ ਜ਼ਿਆਦਾ ਜਿਹੜੇ ਬੱਚੇ ਆ, ਅਸੀਂ ਜਿਹੜੇ ਆਪਣੇ ਲਾਗੇ ਨਾਲ ਨਾਲ ਪਿੰਡ ਲੱਗਦੇ ਜੀ, ਉਹਨਾਂ ਪਿੰਡਾਂ ਦੇ ਵਿੱਚੋਂ ਬੱਚੇ ਆ ਰਹੇ ਜੀ?
ਹਾਂ, ਲਗਭਗ ਸਾਡੇ ਕੋਲੇ ਜਿਹੜੇ ਨੇੜੇ ਪਿੰਡ ਨੇ, ਸੱਤ ਅੱਠ ਪਿੰਡਾਂ ਦੇ ਬੱਚੇ, ਜਿਵੇਂ ਡੇਨੂਆਣਾ ਹੋ ਗਿਆ, ਸਹਾਰਨਾ ਹੋ ਗਿਆ, ਟਾਲੀਆਂ ਦੇ ਬੱਚੇ ਆ ਰਹੇ ਨੇ।
ਹਾਂਜੀ ਹਾਂਜੀ। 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 ਹਾਂਜੀ।
ਯਾਨੀ ਕਿ ਸਾਡੇ ਕੋਲੇ ਨਾਮਾਨੰਦੀ ਤੱਕ ਦੇ ਬੱਚੇ ਜਾਂ ਝੇਰਿਆਂ ਵਾਲੀ ਤੱਕ ਦੇ ਬੱਚੇ ਵੀ ਇਸ ਗਰਾਊਂਡ ਦੇ ਵਿੱਚ ਸਾਡੇ ਨਾਲ ਜੁੜੇ ਹੋਏ ਨੇ।
ਹਾਂਜੀ। ਹਾਂਜੀ ਹਾਂਜੀ।
ਦਲੇਲ ਵਾਲਾ ਹੋ ਗਿਆ, ਲਖਮੀਰ ਵਾਲਾ ਹੋ ਗਿਆ, ਅਲੱਗ-ਅਲੱਗ ਕੁੜੀਆਂ ਜਿਹੜੀਆਂ ਮਿਲਟਰੀ ਦੇ ਵਿੱਚ ਜਾਂ ਪੁਲਿਸ ਦੀ ਭਰਤੀ ਦੇ ਬੱਚੇ ਸਾਡੇ ਕੋਲੇ ਨੇੜੇ ਤੇੜੋਂ ਸਾਰੇ ਪਿੰਡਾਂ ਦੇ ਵਿੱਚੋਂ ਆਉਂਦੇ ਨੇ।
ਹਾਂਜੀ। ਹਾਂਜੀ।
ਬਾਕੀ ਜਿਹੜੇ ਸਕੂਲ ਵਾਲੇ ਬੱਚੇ ਨੇ, ਸਾਨੂੰ ਐ ਨਹੀਂ ਵੀ ਇਕੱਲਾ ਸਾਡਾ ਸਕੂਲ ਹੀ ਆ, ਲੇਕਿਨ ਕਿਸੇ ਵੀ ਸਕੂਲ ਦੇ ਬੱਚੇ ਨੇ, ਅਸੀਂ ਇਹ ਨਹੀਂ ਦੇਖਿਆ ਵੀ ਉਹ ਕਿਹੜੇ ਸਕੂਲ ਦੇ ਨੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਜਿਹੜਾ ਵੀ ਇੱਥੇ ਆ ਕੇ ਸਾਡੇ ਕੋਲੇ ਬੱਚਾ ਆਉਂਦਾ ਗਾ, ਕੰਪੀਟੀਸ਼ਨਾਂ ਦੀ ਤਿਆਰੀ ਕਰਦਾ, ਅਸੀਂ ਹਰ ਇੱਕ ਬੱਚੇ ਨੂੰ ਇੱਥੇ ਜੀ ਆਇਆਂ ਨੂੰ ਆਖਦੇ ਹਾਂ।
ਹਾਂਜੀ। ਹਾਂਜੀ।
ਬਿਲਕੁਲ ਫ੍ਰੀ ਆਫ ਕਾਸਟ ਹੈ ਜਿਹੜੀ ਉਹ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਹਾਂਜੀ।
ਸਾਡੇ ਦਾਨੀ ਸੱਜਣਾ ਵੱਲੋਂ ਜਿਹੜਾ ਵੱਖ-ਵੱਖ ਸਮਾਨ ਆ ਜਿਹੜਾ ਸਾਨੂੰ, ਜਿਵੇਂ ਬਲੋਕਰ ਹੋ ਗਏ, ਬਾਕਸ ਹੋ ਗਏ ਜਾਂ ਹਡਲ ਹੋ ਗਈਆਂ।
ਹਾਂਜੀ। ਹਾਂਜੀ। ਇੱਕ ਇੱਕ ਥੋੜ੍ਹੀ ਗੱਲ ਵਿਚਾਲਿਆ ਥੋੜ੍ਹਾ ਜੀ, ਇੱਕ ਅਸੀਂ ਚੀਜ਼ ਹੋਰ ਨੋਟ ਕੀਤੀ।
ਹਾਂਜੀ,
ਅਸੀਂ ਬਹੁਤ ਜਿਹੜੇ ਵੱਡੇ ਵੱਡੇ ਆਪਣੇ ਸਟੇਡੀਅਮ ਨੇ, ਹਾਂਜੀ, ਜਿਹੜੇ ਵੱਡੇ ਵੱਡੇ ਸਟੇਡੀਅਮ ਨੇ, ਇੱਕ ਮਿੰਟ ਰੁਕ ਜਾਓ ਪੁੱਤ। ਤੇ ਜਿਹੜੇ ਹਾਂਜੀ ਜਿਹੜੇ ਵੱਡੇ ਵੱਡੇ ਸਟੇਡੀਅਮ ਨੇ, ਅਸੀਂ ਉਹਨਾਂ ਵੱਡੇ ਵੱਡੇ ਸਟੇਡੀਅਮ ਦੇ ਵਿੱਚ ਜਿਹੜੇ ਇਹ ਬਲੋਕਰ ਦੇਖ ਰਹੇ ਹਾਂ, ਅੱਜ ਫਿਲਹਾਲ ਦੇਖਣ ਨੂੰ ਸਾਡੇ ਗਰਾਊਂਡ ਦੇ ਵਿੱਚ ਵੀ ਜਿਹੜੇ ਇਹ ਬਲੋਕਰ ਮਿਲ ਰਹੇ।
ਇਹ ਜੀ ਸਾਡੇ ਦਾਨੀ ਸੱਜਣਾ ਵੱਲੋਂ ਜਿਹੜੀ ਦਿੱਤੀ ਹੋਈ ਸਾਡੀ ਕਮਾਈ ਨੂੰ ਦੇਖਦੇ ਹੋਏ, ਕਿਉਂਕਿ ਇਸ ਗਰਾਊਂਡ ਦੇ ਵਿੱਚ ਲਗਭਗ ਨੈਸ਼ਨਲ ਪੱਧਰ ਦੇ ਖਿਡਾਰੀ ਆ ਜਿਹੜੇ ਸਾਡੇ ਕੋਲੇ ਆਉਂਦੇ ਨੇ, ਸਟੇਟ ਪੱਧਰ ਤੇ ਜਿਹੜੇ ਖਿਡਾਰੀ ਆ ਜਿਹੜੇ ਸਾਡੀਆਂ ਪੋਜੀਸ਼ਨਾਂ ਪ੍ਰਾਪਤ ਕਰਦੇ ਨੇ।
ਹਾਂਜੀ ਹਾਂਜੀ। ਹਾਂਜੀ।
ਹੁਣੇ ਸਾਡਾ ਜਿਹੜਾ ਕੰਪੀਟੀਸ਼ਨ ਹੋ ਕੇ ਹਟਿਆ ਤੇਈ ਮੁਕਾਬਲੇ ਦੇ ਵਿੱਚੋਂ ਵੀ ਸਾਡੀਆਂ ਜਿਹੜੀਆਂ ਪੋਜੀਸ਼ਨਾਂ ਨੇ, ਫੈਡਰੇਸ਼ਨ ਵੱਲੋਂ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਗਿਆ ਸੀ, ਨੈਸ਼ਨਲ ਪੱਧਰ ਤੇ ਵੀ ਸਾਡੇ ਬੱਚੇ ਜਾਂਦੇ ਨੇ, ਹਰ ਸਾਲ ਕੋਈ ਨਾ ਕੋਈ ਜਿਹੜੀਆਂ ਸਾਡੀਆਂ ਪੋਜੀਸ਼ਨਾਂ ਪ੍ਰਾਪਤ ਕਰਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਇਸੇ ਕਰਕੇ ਹੀ ਸਾਡੇ ਦਾਨੀ ਸੱਜਣਾ ਵੱਲੋਂ ਸਾਨੂੰ ਦਾਨ ਭੇਜਿਆ ਜਾ ਰਿਹਾ, ਕਿਉਂਕਿ ਹੁਣ ਜਿਹੜੇ ਕੋਲੇ ਸਾਡੇ ਕੋਲ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ, ਅਸੀਂ ਸੋਚ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੁਝ ਇੱਕ ਦੋ ਚਾਰ ਜਿਹੜੇ ਅਸੀਂ ਸਪੋਰਟਸ ਟੀਚਰ ਆ, ਜਿਹੜੇ ਸਪੋਰਟਸ ਜਿਹੜੀ ਸਾਡੀ Sports Development and Welfare Society ਆ, ਉਹਦੇ ਵੱਲੋਂ ਜਿਹੜੀ ਮਦਦ ਜਿਵੇਂ ਜਿਉਂ-ਜਿਉਂ ਸਾਨੂੰ ਪਹੁੰਚਦੀ ਰਹੀ ਆ, ਅਸੀਂ ਸਪੋਰਟਸ ਜਿਹੜੇ ਟੀਚਰ ਆ ਉਹ ਰੱਖਣ ਦੀ ਵੀ ਕੋਸ਼ਿਸ਼ ਕਰਾਂਗੇ।
ਹਾਂਜੀ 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 ਹਾਂਜੀ। ਹਾਂਜੀ।
ਉਮੀਦ ਆ ਥੋੜ੍ਹੇ ਸਮੇਂ ਤੱਕ ਜਿਹੜੇ ਸਾਡੇ ਕੋਲੇ ਇਸ ਤਰ੍ਹਾਂ ਦੇ ਅਸੀਂ ਦੋ ਚਾਰ ਜਿਹੜੇ, ਕਿਉਂਕਿ ਸਾਨੂੰ ਲੋੜ ਆ ਹੁਣ ਸਪੋਰਟਸ ਟੀਚਰ ਰੱਖਣ ਦੀ, ਕਿਉਂਕਿ ਵਰਕ ਬਹੁਤ ਜ਼ਿਆਦਾ, ਇਕੱਲੇ ਬੰਦੇ ਤੋਂ ਇੰਨਾ ਵਰਕ ਨਹੀਂ ਹੁੰਦਾ, ਕਿਉਂਕਿ ਵੱਖ-ਵੱਖ ਗਰੁੱਪ ਸਾਡੇ ਕੋਲ ਚੱਲਦੇ ਨੇ, ਛੋਟੇ ਬੱਚੇ ਨੇ, ਚੌਦਾਂ ਗਰੁੱਪ ਆ, ਸਤਾਰਾਂ ਗਰੁੱਪ ਆ, ਅੰਡਰ ਉੱਨੀ ਗਰੁੱਪ ਦੇ ਬੱਚੇ ਆ ਗਏ, ਫਿਰ ਓਪਨ ਵਾਲੇ ਬੱਚੇ ਆ ਗਏ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਬੱਚੇ ਆ ਸਾਡੇ ਕੋਲੇ ਪਹੁੰਚਦੇ ਨੇ।
ਹਾਂਜੀ। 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 ਸਹੀ। ਹਾਂਜੀ। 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 ਹਾਂਜੀ।
ਇਸ ਕਰਕੇ ਸਾਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ Sports Development and Welfare Society ਦੇ ਦੁਆਰਾ ਕੁਛ ਜਿਹੜੇ ਟੀਚਰ ਨੇ, ਸਪੋਰਟਸ ਟੀਚਰ ਆ, ਉਹਨਾਂ ਦੇ ਵੀ ਅਸੀਂ ਜਿਹੜੀ ਆ ਭਰਤੀ ਉਹ ਕਰਾਂਗੇ।
ਹਾਂਜੀ। ਹਾਂਜੀ।
ਉਮੀਦ ਕਰਦੇ ਹਾਂ ਕਿ ਸਾਡੇ ਜਿਹੜੇ ਦਾਨੀ ਸੱਜਣ ਨੇ ਸਾਨੂੰ ਜ਼ਰੂਰ ਉਹ ਸਾਥ ਦੇਣਗੇ।
ਹਾਂਜੀ ਹਾਂਜੀ ਜ਼ਰੂਰ ਜੀ। ਹਾਂਜੀ, ਤੁਹਾਨੂੰ ਅਸੀਂ ਜਿਹੜੀਆਂ ਇਸ ਵੀਡੀਓ ਰਾਹੀਂ ਅਸੀਂ ਗਰਾਊਂਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਤੁਹਾਨੂੰ ਗਰਾਊਂਡ ਦੀਆਂ ਜਿਹੜੀਆਂ ਰੌਣਕਾਂ ਦਿਖਾ ਰਹੇ ਹਾਂ। ਸਵੇਰੇ ਸੁਬਾਹ ਜਿਹੜੇ ਇੱਥੇ ਬੱਚੇ ਨੇ ਫਿਲਹਾਲ ਸਾਰੇ ਹੀ ਪਹੁੰਚਦੇ ਨੇ, ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਰਾਹੀਂ, ਤੇ ਬਹੁਤ ਵਧੀਆ ਸੋਹਣੀ ਗੱਲ ਆ। ਔਰ ਤੁਸੀਂ ਵੀ ਜਿਹੜੇ ਪਿੰਡਾਂ ਦੇ ਵਿੱਚ ਬੱਚੇ ਨੇ ਟ੍ਰੇਨਿੰਗ ਟ੍ਰੇਨਿੰਗ ਲੈਣੀ ਚਾਹੁੰਦੇ ਨੇ, ਫਰੀ ਟ੍ਰੇਨਿੰਗ, ਤੁਸੀਂ ਪਿੰਡ ਅੱਕਾਂ ਵਾਲੀ ਦੇ ਵਿੱਚ ਆ ਕੇ, ਜ਼ਿਲ੍ਹਾ ਮਾਨਸਾ, ਤੁਸੀਂ ਇੱਥੇ ਆ ਕੇ ਜਿਹੜੀ ਫਰੀ ਟ੍ਰੇਨਿੰਗ ਟ੍ਰੇਨਿੰਗ ਲੈ ਸਕਦੇ ਹੋ। ਅਤੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਥੇ ਟੀਚਰ ਨੇ ਜਿਹੜਾ ਆਪਣੇ ਬੱਚਿਆਂ ਦੀ ਟ੍ਰੇਨਿੰਗ ਦੇ ਵਾਸਤੇ, ਕਿਉਂਕਿ ਹੋਰ ਜਿਹੜੇ ਇੱਥੇ ਟੀਚਰ ਨੇ ਉਹ ਵੀ ਐਡ ਕਰਨੇ ਆ, ਅਤੇ ਕਿਉਂਕਿ ਇਕੱਲੇ ਆਪਣੇ ਮੰਨ ਲਓ ਅਵਤਾਰ ਸਿੰਘ ਮਾਸਟਰ ਜੀ ਦਾ ਕਿਉਂਕਿ ਕੰਮ ਇਕੱਲਿਆਂ ਦਾ ਨਹੀਂ ਰਹਿ ਗਿਆ ਹੁਣ, ਅਤੇ ਅਗਰ ਹੋਰ ਬੱਚੇ ਹੋ ਗਏ ਜ਼ਿਆਦੇ, ਅਗਰ ਇਹ ਰਹਿ ਗਏ ਇਕੱਲੇ, ਇਸ ਕਰਕੇ ਜਿਹੜੇ ਹੋਰ ਨੇ ਟੀਚਰ ਆ ਜਿਹੜੇ ਇੱਥੇ ਉਹ ਵੀ ਜਿਹੜੇ ਭਰਤੀ ਕੀਤੇ ਜਾਣੇ ਆ। ਅਤੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਵੀ ਤੁਹਾਨੂੰ ਅਸੀਂ ਕੋਸ਼ਿਸ਼ ਕੀਤਾ ਗਾ ਵੀ YouTube 'ਤੇ ਦਿਖਾਉਣ ਦੀਆਂ ਔਰ Facebook 'ਤੇ ਦਿਖਾਉਣ ਦੀਆਂ। ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਅਸੀਂ ਤੁਹਾਡੇ ਤੱਕ ਜਿਹੜੀਆਂ ਇੱਦਾਂ ਦੀਆਂ ਅਪਡੇਟਾਂ ਨੇ ਤੁਹਾਨੂੰ ਮਿਲਦੀਆਂ ਰਹਿਣਗੀਆਂ। ਔਰ ਕੁੜੀਆਂ ਮੁੰਡੇ ਕੋਈ ਵੀ ਜਿਹੜੇ ਇੱਥੇ ਪੁਲਿਸ ਦੀ ਜਾਂ ਮੰਨ ਲਓ ਫੌਜ ਦੀ ਟ੍ਰੇਨਿੰਗ ਲੈਣੀ ਚਾਹੁੰਦੇ ਨੇ, ਭਰਤੀ ਹੋਣਾ ਚਾਹੁੰਦੇ ਨੇ, ਉਹ ਤੁਸੀਂ ਇੱਥੇ ਆ ਕੇ ਜਿਹੜੀ ਰਨਿੰਗ ਕਰ ਸਕਦੇ ਹੋ, ਇੱਥੇ ਜਿਹੜੀ ਆਪਣੀ ਆ ਕੇ ਟ੍ਰੇਨਿੰਗ ਲੈ ਸਕਦੇ ਹੋ, ਫਰੀ ਟ੍ਰੇਨਿੰਗ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। Thank you.